ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Fazilka 24 ਨਾਲ। ਅੱਜ ਫਿਰੋਜ਼ਪੁਰ ਜ਼ਿਲ੍ਹਾ ਦੇ ਹਲਕਾ ਜਲਾਲਾਬਾਦ ਤੋਂ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਪਿੰਡ ਮੋਹਰ ਸਿੰਘ ਵਾਲਾ ਦੇ ਲਗਭਗ ਸੱਠ ਪਰਿਵਾਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਹੋਏ ਸ਼ਾਮਲ। ਸੰਬੋਧਨ ਕਰਦੇ ਹੋਏ ਕਾਕਾ ਕੰਬੋਜ ਸੰਬੋਧਨ ਕਰਦੇ ਹੋਏ ਦੱਸਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੋਕ ਭਲਾਈ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਜਿਸ ਤਰ੍ਹਾਂ ਹਰੇਕ ਗਰੀਬ ਨੂੰ ਰਾਸ਼ਨ ਦੇ ਰਹੇ ਹਨ ਔਰ ਕਿਸਾਨਾਂ ਦੇ ਖਾਤੇ ਵਿੱਚ ਦੋ ਦੋ ਹਜ਼ਾਰ ਰੁਪਏ ਆ ਰਹੇ ਹਨ। ਆਉਣ ਵਾਲੇ ਦਿਨਾਂ ਵਿੱਚ ਲਾਭਪਾਤਰੀ ਦੇ ਖਾਤਿਆਂ ਵਿੱਚ ਵੀ ਸਰਕਾਰ ਬਣਨ ਤੇ ਪੈਸੇ ਪਾਏ ਜਾਣਗੇ। ਕਾਕਾ ਕੰਬੋਜ ਨੇ ਇਹ ਵੀ ਦੱਸਿਆ, ਪਿੰਡ ਮੋਹਰ ਸਿੰਘ ਵਾਲਾ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕਈ ਪਰਿਵਾਰ ਹੋਏ ਹਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੋਚ ਤੇ। ਸਰ, ਅੱਜ ਕਿਹੜੇ ਪਿੰਡ ਜੁਆਇਨਿੰਗਾਂ ਕਰ ਰਹੇ ਆ ਜੀ?
ਅੱਜ ਪਿੰਡ ਧਰਮੂ ਵਾਲਾ, ਮੋਹਰ ਸਿੰਘ ਵਾਲਾ ਦੇ ਵਿੱਚ ਅੱਜ ਬਹੁਤ ਵੱਡੀ ਗਿਣਤੀ ਵਿੱਚ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਸਾਰੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਸਵਾਗਤ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਇੱਕ ਬਹੁਤ ਵੱਡੀ ਲਹਿਰ ਚੱਲ ਰਹੀ ਹੈ ਬੀਜੇਪੀ ਦੇ ਪ੍ਰਤੀ ਔਰ ਪ੍ਰਮਾਤਮਾ ਮਿਹਰ ਕਰੇਗਾ, ਭਾਰਤੀ ਜਨਤਾ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸਰ।
ਅੱਜ ਆਪਾਂ ਧਰਮੂ ਵਾਲੇ ਆਏ ਹਾਂ ਤੇ ਇਹ ਸਾਡੇ ਪ੍ਰਧਾਨ ਜੀ ਨੇ ਤੇ ਪੰਜਾਹ ਸੱਠ ਵੋਟਾਂ ਇਹਨਾਂ ਦੀਆਂ ਹੈਗੀਆਂ ਅ, ਇੱਕ ਘਰ ਦੀਆਂ। ਇਹ ਵੱਖ-ਵੱਖ ਵਿਹੜੇ ਦੇ ਲੋਕ ਖੜੇ ਨੇ, ਉਹਨਾਂ ਦੀਆਂ ਅਲੱਗ-ਅਲੱਗ ਵੋਟਾਂ ਹੈ। ਅੱਜ ਸਾਰਿਆਂ ਨੇ ਸਮਰਥਨ ਦਿੱਤਾ ਬੀਜੇਪੀ ਪਾਰਟੀ ਨੂੰ, ਠੀਕ ਹੈ ਜੀ, ਤੇ ਬਹੁਤ ਵੱਡਾ ਹੁੰਗਾਰਾ ਹੈਗਾ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਚਾਰ ਅ, ਜਿਹੜੇ ਚਾਰ ਤਰੀਕ ਨੂੰ ਗਿਣਤੀ ਹੋਣੀ ਹੈ, ਇਸ ਡੱਬੇ ਚੋਂ ਕਿਸੇ ਹੋਰ ਦੀ ਵੋਟ ਨਿਕਲਣੀ ਹੈ।
ਜੀ।
ਰਾਣਾ ਸੋਢੀ
ਕਿਹੜੀ ਪਾਰਟੀ ਛੱਡ ਕੇ?
ਮੈਂ ਸਰ ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਕਿਸੇ ਨੂੰ ਮੈਂ ਹੁਣ ਫੁੱਲ ਵਾਲੇ ਨੂੰ ਵੋਟ ਪਾਣੀ, ਮੈਂ ਹੋਰ ਕਿਸੇ ਨੂੰ।
ਕਿੰਨੇ ਪਰਿਵਾਰ ਹੋਇਆ?
ਹਾਂਜੀ।
ਕਿੰਨੇ ਪਾ- ਪਰਿਵਾਰ ਹੋਇਆ ਸ਼ਾਮਲ?
ਸਾਰਾ ਪਰਿਵਾਰ ਹੀ ਸਾਡੇ ਤਕਰੀਬਨ ਕਾਫੀ ਆਪਣੇ ਘਰ ਹੈਗੇ ਨੇ ਜੀ, ਪੱਚੀ ਤੀਹ ਤੋਂ। ਹਾਂਜੀ ਹਾਂਜੀ, ਤਕਰੀਬਨ ਸਾਰਾ ਆਪਣਾ ਹੁਣ ਆਮ ਆਪਣੇ ਸੌਰੀ ਫੁੱਲ ਵਾਲੇ ਪਾਸੇ ਅਸੀਂ ਵੋਟ ਪਾਵਾਂਗੇ, ਹੋਰ ਅਸੀਂ ਕਿਸੇ ਨੂੰ।
ਤੀਜੇ ਨੰਬਰ ਤੇ ਬਟਨ।
ਤੀਜੇ ਨੰਬਰ ਤੇ ਬਟਨ।
ਅੱਛਾ ਜੀ, ਕਿਹੜੀ ਪਾਰਟੀ ਜੁਆਇਨ ਕੀਤੀ?
ਮੈਂ ਅੱਗੇ ਅਕਾਲੀ ਦਲ ਸਾਂ।
ਅੱਛਾ ਜੀ।
ਹੁਣ ਜੀ ਫੁੱਲ ਵਾਲੇ ਨਾਲ ਮੈਂ।
ਅਕਾਲੀ ਦਲ ਨਾਲ ਕਿੰਨੇ ਸਾਲ ਸੀ ਪਹਿਲੇ ਪਿਛਲੇ?
ਮੈਂ ਉਹਨਾਂ ਨਾਲ ਪੰਜ ਸਾਲ ਰਿਹਾ ਜੀ।
ਜੀ।
ਹੁਣ ਅਸੀਂ ਆ ਫੁੱਲ ਵਾਲੇ ਨਾਲ, ਰਾਣਾ ਸੋਢੀ ਸਾਹਿਬ ਨਾਲ।
ਜੀ।
ਮੋਦੀ ਦੋ ਦੋ ਹਜ਼ਾਰ ਸਾਰੇ ਖਾਤੇ 'ਚ ਪਾਵੇਗਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ।